ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਗੱਲ ਆਖੀ ਗਈ ਰਵਨੀਤ ਸਿੰਘ ਬਿੱਟੂ ਵੱਲੋਂ ਕਿ ਉਹਨਾਂ ਤੱਕ ਪਹੁੰਚ ਕੀਤੀ ਜਾਵੇਗੀ, ਭਾਈ ਅੰਮ੍ਰਿਤਪਾਲ ਸਿੰਘ ਤੱਕ ਪਹੁੰਚ ਕੀਤੀ ਜਾਵੇਗੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੱਕ ਪਹੁੰਚ ਕੀਤੀ ਜਾਵੇਗੀ। ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲੀਆ ਚਿੰਨ੍ਹ ਬਣ ਗਿਆ ਸੀ, ਇੱਕ ਸਵਾਲ ਬਣ ਗਿਆ ਸੀ ਕਿ ਆਖਿਰਕਾਰ ਰਵਨੀਤ ਬਿੱਟੂ ਜਿਹੜੇ ਬੀਜੇਪੀ ਦੇ ਵੱਲੋਂ ਕੇਂਦਰੀ ਰਾਜ ਮੰਤਰੀ ਨੇ, ਉਹ ਆਖਿਰਕਾਰ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਮਿਲਣਾ ਚਾਹੁੰਦੇ ਨੇ? ਬਿਲਕੁਲ ਭਾਈ ਅੰਮ੍ਰਿਤਪਾਲ ਸਿੰਘ ਚੋਣ ਜਿੱਤੇ, ਐਮਪੀ ਬਣੇ, ਪਰ ਹੁਣ ਰਵਨੀਤ ਬਿੱਟੂ ਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕੀ ਮਤਲਬ ਹੈ, ਕੀ ਤਾਲੁਕ ਹੈ, ਕਿਉਂ ਮਿਲਣਾ ਚਾਹੁੰਦੇ ਨੇ, ਕੀ ਆਖਿਰਕਾਰ ਮਨਸ਼ਾ ਆ, ਕੀ ਕਾਰਨ ਨੇ? ਰਵਨੀਤ ਬਿੱਟੂ ਬੜੇ ਚਿਰ ਦੀਆਂ ਗੱਲਾਂ ਕਰ ਰਹੇ ਨੇ ਕਿ ਬੰਦੀ ਸਿੰਘਾਂ ਨੂੰ ਰਿਹਾਈ ਦੇਵਾਂਗੇ, ਰਿਹਾਈ ਦਿਵਾਉਣ ਦੇ ਲਈ ਮੈਂ ਦਿਨ ਰਾਤ ਮਿਹਨਤ ਕਰਾਂਗਾ, ਬੰਦੀ ਸਿੰਘਾਂ ਦਾ ਮੁੱਦਾ ਚੱਕਦੇ ਪਏ ਨੇ, ਜ਼ਰੂਰ ਕਿਤੇ ਨਾ ਕਿਤੇ ਆਪਣੇ ਪੁਰਾਣੇ ਬਿਆਨਾਂ ਤੋਂ ਉਲਟ ਗੱਲਾਂ ਕਰਦੇ ਪਏ ਨੇ, ਪਰ ਤਾਂ ਵੀ ਰਵਨੀਤ ਬਿੱਟੂ ਦੀ ਹੁਣ ਮਨਸ਼ਾ ਕੀ ਹੈ, ਆਖਿਰਕਾਰ ਉਹ ਕਰਨਾ ਕੀ ਚਾਹੁੰਦੇ ਨੇ? ਕੁਝ ਨਾ ਕੁਝ ਕਲੀਅਰ ਤਾਂ ਜ਼ਰੂਰ ਹੁੰਦਾ ਆ ਕਿ ਭਾਜਪਾ ਇੱਕ ਸਿੱਖ ਵਿਅਕਤੀ, ਜਿਹੜੇ ਜਿਹੜਾ ਪੱਗ ਬੰਨ੍ਹਦਾ ਵਿਅਕਤੀ, ਉਸ ਨੂੰ ਇੱਕ ਵੱਡਾ ਅਹੁਦਾ ਦੇ ਕੇ ਤੇ ਉਸ ਦੇ ਕੋਲੋਂ ਸਿੱਖਾਂ ਦੇ ਵਿੱਚ ਹਮਦਰਦੀ ਪੈਦਾ ਕਰਨ ਦੀ ਕੋਸ਼ਿਸ਼ ਕਰਨਾ ਚਾਹੁੰਦੇ ਨੇ, ਉਸ ਦੇ ਥਰੂ ਇਹ ਸਭ ਕੁਝ ਕਰਨਾ ਚਾਹੁੰਦੇ ਨੇ। ਇਹ ਕਿਤੇ ਨਾ ਕਿਤੇ ਕਲੀਅਰ ਹੁੰਦਾ ਆ, ਪਰ ਤਾਂ ਵੀ ਕਿ ਰਵਨੀਤ ਬਿੱਟੂ, ਪਹਿਲੀ ਗੱਲ ਕੀ ਰਵਨੀਤ ਬਿੱਟੂ ਇਸ ਮਨਸ਼ਾ ਦੇ ਵਿੱਚ ਕਾਮਯਾਬ ਹੋਣਗੇ, ਇਹ ਸਭ ਕੁਝ ਕਰ ਸਕਣਗੇ? ਔਰ ਦੂਜੀ ਗੱਲ, ਹੁਣ ਰਵਨੀਤ ਬਿੱਟੂ ਜਿਵੇਂ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਨੇ, ਜਿਵੇਂ ਇਹ ਗੱਲ ਕਰ ਰਹੇ ਨੇ ਕਿ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ ਵੀ ਗੱਲ ਕਰ ਰਹੀ ਹੈ ਔਰ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲਕਾਂਡ ਦੇ ਵਿੱਚ ਉਹਨਾਂ ਦਾ ਪਰਿਵਾਰ ਤੇ ਰਵਨੀਤ ਬਿੱਟੂ ਹੁਣ ਜ਼ਿਆਦਾ ਐਗਰੈਸਿਵ ਹੋ ਕੇ ਨਹੀਂ ਚੱਲਣਗੇ ਔਰ ਉਸ ਨੂੰ ਲੈਟ ਗੋ ਕਰ ਦੇਣਗੇ। ਕਿਤੇ ਨਾ ਕਿਤੇ ਇਹ ਚੀਜ਼ ਸਾਫ਼ ਸਪਸ਼ਟ ਹੋ ਰਹੀ ਹੈ ਕਿ ਪੰਜਾਬ ਦੇ ਵਿੱਚ ਹਾਲਾਤ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਬੀਜੇਪੀ ਨੇ ਕੋਸ਼ਿਸ਼ ਕੀਤੀ ਸੁਨੀਲ ਜਾਖੜ ਦੇ ਜ਼ਰੀਏ, ਹਾਲਾਂਕਿ ਜ਼ਰੂਰ ਕਿਤੇ ਨਾ ਕਿਤੇ ਨਤੀਜਾ ਆਇਆ ਵੀ ਹੈ, ਬਹੁਤੇ ਲੋਕ ਇਹ ਕਹਿ ਸਕਦੇ ਆ ਕਿ ਬੀਜੇਪੀ ਤਾਂ ਕੋਈ ਸੀਟ ਨਹੀਂ ਜਿੱਤੀ, ਪਰ ਤਾਂ ਵੀ ਬੀਜੇਪੀ ਦਾ ਵੋਟ ਪਰਸੈਂਟੇਜ ਵਧਿਆ ਆ, ਕਿਤੇ ਨਾ ਕਿਤੇ ਬੀਜੇਪੀ ਨੂੰ ਉਮੀਦ ਦੀ ਕਿਰਨ ਦਿਖੀ ਹੈ। ਪਰ ਹੁਣ ਬੀਜੇਪੀ ਇਸ ਤੋਂ ਵੀ ਵੱਡੇ ਲੈਵਲ ਦੇ ਉੱਤੇ ਕੰਮ ਕਰਨਾ ਚਾਹੁੰਦੀ ਹੈ, ਤਾਂ ਕਰਕੇ ਸ਼ਾਇਦ ਰਵਨੀਤ ਬਿੱਟੂ ਨੂੰ ਗੇਮ ਦੇ ਵਿੱਚ ਲਿਆਂਦਾ ਗਿਆ ਔਰ ਰਵਨੀਤ ਬਿੱਟੂ ਦੇ ਥਰੂ ਹੁਣ ਪੰਜਾਬੀਆਂ ਦੇ, ਸਿੱਖਾਂ ਦੇ ਦਿਲਾਂ ਦੇ ਵਿੱਚ ਥਾਂ ਬਣਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਬੀਜੇਪੀ ਕਰਨਾ ਚਾਹੁੰਦੀ ਹੈ ਜਾਂ ਕਰ ਸਕਦੀ ਹੈ। ਰਵਨੀਤ ਬਿੱਟੂ ਤਾਂ ਇੱਥੋਂ ਤੱਕ ਗੱਲ ਕਰਦੇ ਨੇ ਕਿ ਕਿਸਾਨਾਂ ਦੀਆਂ ਗੱਲਾਂ ਹੱਲ ਕੀਤੀਆਂ ਜਾਣਗੀਆਂ, ਉਹਨਾਂ ਦੇ ਮਸਲੇ ਹੱਲ ਕੀਤੇ ਜਾਣਗੇ। ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ ਕਿਸਾਨਾਂ ਨਾਲ ਰਲ ਕੇ ਮਿਲ ਕੇ ਗੱਲ ਕਰਕੇ ਤੇ ਪ੍ਰੋਗਰਾਮ ਵਿੱਢੇ ਜਾਣਗੇ। ਉਹੀ ਰਵਨੀਤ ਬਿੱਟੂ ਜਿਹੜੇ ਇਸ ਗੱਲ ਦਾ ਦਾਅਵਾ ਕਰਦੇ ਸੀ ਕਿ ਕਿਸਾਨ ਤਾਂ ਅਫੀਮ ਖਾਂਦੇ ਨੇ, ਕਿਸਾਨ ਤਾਂ ਭੁੱਕੀ ਖਾਂਦੇ ਨੇ, ਹੁਣ ਗੱਲਾਂ ਕਰਦੇ ਨੇ ਕਿ ਕਿਸਾਨਾਂ ਲਈ ਰੈੱਡ ਕਾਰਪਟ ਵਿਛਾਇਆ ਜਾਵੇਗਾ। ਰਵਨੀਤ ਬਿੱਟੂ ਹੌਲੀ-ਹੌਲੀ ਕਰਕੇ ਆਪਣੇ ਬਿਆਨਾਂ ਤੋਂ ਪਲਟ ਰਹੇ ਨੇ। ਬੜੇ ਸੀਨੀਅਰ ਪੱਤਰਕਾਰ ਨੇ, ਬੜੇ ਬੁੱਧੀਜੀਵੀ ਨੇ, ਗੱਲਾਂ ਕਰਦੇ ਕਿ ਰਵਨੀਤ ਬਿੱਟੂ ਤਾਂ ਪਹਿਲਾਂ ਵੀ ਆਪਣੇ ਬਿਆਨਾਂ ਤੋਂ ਸਿੱਧੇ ਤੌਰ ਦੇ ਉੱਤੇ ਬਦਲਦੇ ਰਹੇ ਨੇ। ਜਿਹੜਾ ਲੀਡਰ ਪਹਿਲਾਂ ਬੀਜੇਪੀ ਲੀਡਰਾਂ ਨੂੰ ਲੈ ਕੇ ਇਹ ਗੱਲਾਂ ਕਰਦਾ ਹੋਵੇ ਕਿ ਇਹਨਾਂ ਨੂੰ ਮੈਂ ਜੁੱਤੀ ਨਹੀਂ ਮਾਰਦਾ, ਅੱਜ ਉਹਨਾਂ ਲੀਡਰਾਂ ਦੀ ਝੋਲੀ 'ਚ ਬੈਠਾ ਹੋਇਆ ਜਾਂ ਫਿਰ ਉਹਨਾਂ ਲੀਡਰਾਂ ਦੇ ਨਾਲ ਬੈਠਾ ਹੋਇਆ, ਉਹਨਾਂ ਲੀਡਰਾਂ ਦੇ ਨਾਲ ਵਿਚਰਦਾ ਆ, ਤਾਂ ਕੀ ਉਸ ਲੀਡਰ ਦੀ ਇਕਸਾਰਤਾ ਦੇ ਉੱਤੇ ਸਵਾਲ ਨਹੀਂ ਖੜਨਗੇ? ਉਸ ਲੀਡਰ ਦੀ ਅਕਾਊਂਟੇਬਿਲਟੀ ਤੇ ਸਵਾਲ ਨਹੀਂ ਖੜਨਗੇ? ਉਸੇ ਤਰ੍ਹਾਂ ਰਵਨੀਤ ਬਿੱਟੂ ਦੀ ਅਕਾਊਂਟੇਬਿਲਟੀ ਤੇ ਵੀ ਸਵਾਲ ਖੜਦੇ ਪਏ ਨੇ। ਪਰ ਗੱਲ ਇੱਥੇ ਖੜੀ ਹੈ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਵੱਲ ਨੂੰ ਕਿਉਂ ਮੂੰਹ ਕਰ ਲਿਆ, ਹੁਣ ਕਿਉਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਰਵਨੀਤ ਬਿੱਟੂ ਵੱਲੋਂ? ਆਖਿਰਕਾਰ ਮਨਸ਼ਾ ਕੀ ਹੈ, ਉਹ ਸ਼ਾਇਦ ਉਹਨਾਂ ਦੇ ਬਿਆਨ ਦੇ ਵਿੱਚੋਂ ਵੀ ਕਲੀਅਰ ਹੋ ਜਾਵੇ। ਆਓ ਸੁਣਦੇ ਹਾਂ ਕਿ ਆਖਿਰਕਾਰ ਉਹਨਾਂ ਨੇ ਕਾਰਨ ਕੀ ਦੱਸਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਹ ਮਿਲਣਾ ਚਾਹੁੰਦੇ। ਜੋ ਵੀ ਹੈ ਤਾਂ ਆਓ ਸੁਣਦੇ ਹਾਂ।
ਮੈਨੂੰ ਇੱਕ ਕਈ ਚੈਨਲਸ ਤੇ ਉਹਨਾਂ ਦੇ ਪਿਤਾ ਜੀ ਇਹ ਗੱਲ ਕਰ ਰਹੇ ਆ ਵੀ ਹੁਣ ਰਵਨੀਤ ਬਿੱਟੂ ਨੂੰ ਕੇਂਦਰ ਨੇ ਇੱਕ ਪੰਜਾਬ ਦੇ ਮੰਤਰੀ ਦੀ ਜ਼ਿੰਮੇਵਾਰੀ ਦਿੱਤੀ ਆ, ਮੈਂ ਚਾਹੂੰਗਾ ਵੀ ਉਹ ਸਾਡੀ ਗੱਲ ਜ਼ਰੂਰ ਸੁਣਨ ਤੇ ਕਰਨ। ਤੇ ਮੈਂ ਉਦੋਂ ਬਾਅਦ ਇੱਕ ਐਜ਼ ਏ ਪੰਜਾਬੀ ਹੋਣ ਨਾਤੇ, ਐਜ਼ ਏ ਇੱਕ ਸੈਂਟਰ 'ਚ ਰਿਪਰੈਜ਼ੈਂਟ ਕਰ ਰਹੇ ਹਾਂ, ਮੈਂ ਇਹ ਕਿਹਾ ਵੀ ਮੈਂ ਜ਼ਰੂਰ ਜੇ ਤਾਂ ਤੁਹਾਡੇ ਰਾਹੀਂ ਮੈਂ ਸੁਨੇਹਾ ਚਾਹੁੰਦਾ ਵੀ ਉਹ ਗੱਲ ਕਰਨਾ ਚਾਹਣਗੇ, ਮੇਰੇ ਨਾਲ ਸੰਪਰਕ ਕਰਨਗੇ, ਬਹੁਤ ਅੱਛੀ ਗੱਲ। ਜੇ ਉਹ ਚਾਹਣਗੇ ਵੀ ਮੈਂ ਉਹਨਾਂ ਨਾਲ ਸੰਪਰਕ ਕਰਾਂ ਤਾਂ ਮੈਂ ਉਹ ਵੀ ਜ਼ਰੂਰ ਕਰਾਂਗੇ। ਸਾਨੂੰ ਇਹ 'ਚ ਕੋਈ ਵੀ ਨਹੀਂ, ਜੇ ਕੋਈ ਦੇਸ਼ ਵਾਸੀ ਕੋਈ ਸੁਧਾਰ ਕਰਨਾ ਚਾਹੁੰਦਾ ਆਪਣੇ 'ਚ, ਤੇ ਲੋਕਾਂ ਨੇ ਇੱਕੋ ਗੱਲ ਤੇ ਉਹਨੂੰ ਮੈਂਡੇਟ ਦਿੱਤਾ, ਮੈਂਬਰ ਪਾਰਲੀਮੈਂਟ ਬਣਾਇਆ, ਕੀ ਪਤਾ ਉਹਦੇ ਮਨ 'ਚ ਕੀ ਗੱਲ ਆ, ਕਿਉਂਕਿ ਉਹਦੇ ਫਾਦਰ ਉਹਦੇ ਮਾਤਾ ਜੀ ਉਹਨੂੰ ਮਿਲਦੇ ਤਾਂ ਉਹੀ ਨੇ ਨਾ। ਜੇ ਉਹਨਾਂ ਦੀ ਕੋਈ ਗੱਲ ਦੇਸ਼ ਲਈ ਚੰਗੀ ਹੋਏਗੀ, ਦੇਸ਼ ਦੇ ਕਾਨੂੰਨ ਲਈ ਚੰਗੀ ਹੋਏਗੀ, ਤੇ ਉਹ ਜ਼ਰੂਰ ਮੈਂ ਉਹਨਾਂ ਦੀ ਗੱਲ ਸੁਣ ਕੇ ਜੋ ਮੈਂ ਪਹੁੰਚਾ ਸਕੂੰਗਾ, ਕਿਉਂਕਿ ਇਹ 'ਚ ਇੰਟਰਵੀਨ ਸਟੇਟ ਗਵਰਨਮੈਂਟ ਨੇ ਬਹੁਤ ਵੱਡਾ ਕਰਨਾ, ਕਿਉਂਕਿ ਜਿਹੜਾ ਐਨ ਐਸ ਏ ਲੱਗਦਾ ਏ ਉਹ ਸੂਬੇ ਦੀ ਸਰਕਾਰ ਆ ਜਿਹੜੀ ਉਹ ਰეკਮੈਂਡ ਕਰਦੀ ਆ, ਤੇ ਉਹ ਅੱਗੇ ਉਹਦੀ ਸਜ਼ਾ ਵਧਾਉਣ ਲਈ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਮਾਨ ਸਾਹਿਬ, ਉਹਨਾਂ ਨੇ ਅੱਗੇ ਚਿੱਠੀ ਲਿਖਤੀ ਆ, ਉਹਨੂੰ ਐਕਸਟੈਂਡ ਕਰ ਲਈ ਉਹਨਾਂ ਦੇ ਐਨ ਐਸ ਏ ਲਈ।
ਬੀਬੀ ਤੇਰੀ ਮਿਹਨਤ ਲਾਈ ਆ, ਬੈਠੀ।
ਤੇ ਜਿਹੜਾ ਫੜਿਆ ਏ ਉਹ ਵੀ ਸਟੇਟ ਗਵਰਨਮੈਂਟ ਨੇ ਫੜਿਆ।
ਸੰਗਤ ਵੱਲ ਬਹੁਤ ਦੇਖਦੀ ਹੈ।
ਐਜ਼ ਏ ਸੈਂਟਰ ਗਵਰਨਮੈਂਟ ਦੇ ਨੁਮਾਇੰਦੇ ਮੈਂ ਉਹਨਾਂ ਦੀ ਗੱਲ ਜ਼ਰੂਰ ਸੁਣ ਕੇ ਤੇ ਜੋ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਵਾਲੀ ਗੱਲ ਹੋਊਗੀ ਉਹ ਜ਼ਰੂਰ ਮੈਂ ਪਹੁੰਚਾਊਂਗਾ ਜਦੋਂ ਉਹਨਾਂ ਨੇ ਇਹ ਗੱਲ ਕੀਤੀ ਹੈ।
ਬੰਦਾ ਤਾਂ ਹੀ ਮੂੰਹ ਲੁਕਾਈ ਜਾਂਦਾ।
Subscribe to One India channel and never miss an update.